ਅਨਿਸ਼ਾ ਜਰਨਿੰਦ ਬਸਾ ਮਾਤਾ ਦੇ ਪਨਾਇਕ ਤੁਸੀਂ ਦੇਖੋ ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆਂ ਔਰ ਗੁਰੂ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰ ਵੀ ਕਰਦੇ ਆਂ ਕਿ ਉਹਨਾਂ ਨੇ ਲੋਕ ਸਭਾ ਦੇ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਕਿਉਂਕਿ ਉਸ ਤੋਂ ਬਾਅਦ ਮੈਂ ਪਹਿਲੀ ਵਾਰ ਆਇਆ ਗੁਰੂ ਸਾਹਿਬ ਦਾ ਕੋਰਾਨਾ ਵੀ ਕਰਨਾ ਹੈ ਔਰ ਇਸ ਵਾਰ ਨੇ ਨਾਲ ਇੱਥੇ ਕੁਝ ਸਮਾਗਮ ਵੀ ਸੀਗੇ ਉਹਨਾਂ 'ਚ ਵੀ ਸ਼ਿਰਕਤ ਕਰਨੀ ਹੈ ਇਲੰਦਰ ਜਿੰਨੀ ਚੋਣ ਦਾ ਰਿਜ਼ਲਟ ਆ ਕਿ ਤੁਸੀਂ ਦੇਖੇ ਦੇਖੋ ਜਲੰਧਰ ਦੇ ਚੋਣਾਂ ਨੂੰ ਲੈ ਕੇ ਕਿਉਂਕਿ ਸਾਹੀ ਕਾਫੀ ਦਿਨ ਉੱਥੇ ਲਾਏ ਆ ਇਹ ਲੈ ਬੇਸ਼ੱਕ ਨਹੀਂ ਤੇ ਜਲੰਧਰ ਦੇ ਲੋਕਾਂ ਤੇ ਇਲੈਕਸ਼ਨ ਥੋਪਿਆ ਗਿਆ ਹੈ ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਵੀ ਹੈ ਔਰ ਇਹ ਪੂਰੀ ਚੋਣ ਜਿਹੜੀ ਹੈ ਕੈਂਡੀ ਡੇਟਾਂ ਦੇ ਕਿਰਦਾਰ ਨੂੰ ਲੈ ਕੇ ਪੂਰੀ ਹੋਈ ਹੈ ਜਿੱਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰ ਭਾਗ ਲਏ ਦੀ ਹੈ ਉਹਨਾਂ ਦੀ ਰਾਜਨੀਤੀ ਬੜੀ ਸਾਫ਼ ਸੁਥਰੀ ਰਹੀ ਹੈ ਉਹਨਾਂ ਦੇ ਫਾਦਰ ਸਾਹਿਬ ਵੀ ਮੰਤਰੀ ਰਹੇ ਆ ਔਰ ਚਾਹੇ ਕਾਂਗਰਸ ਦੇ ਹੋਣ ਚਾਹੇ ਭਾਜਪਾ ਦੇ ਉਹਨਾਂ ਤੇ ਬਹੁਤ ਤਰ੍ਹਾਂ ਦੇ ਅਲੀਗੇਸ਼ਨ ਸ਼ੈਲ ਚ ਲੱਗਦੇ ਆ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਬੜਾ ਸਮਾਂ ਲਾਇਆ ਹੈ ਸਾਨੂੰ ਬੜੀ ਉਮੀਦ ਹੈ ਕਿ ਵੱਡੇ ਮਾਰਦੰਨਾ ਜਲੰਧਰ ਵੈਸਟ ਦੇ ਲੋਕ ਜਿਹੜੇ ਆ ਮਹਿੰਦਰ ਭਗਤ ਜੀ ਨੂੰ ਜਿਤਾ ਕੇ ਆਵਾਮੀ ਪਾਰਟੀ ਨੂੰ ਜਿੱਤ ਕਰਦੇ ਤੇ ਅੱਸੀ ਪਾਰਟੀਆਂ ਨੂੰ ਆਵਾਮ ਹਾਂਜੀ ਚ ਫੋਟੇ ਆ ਜਾਣ ਲਿਆ ਹੈ ਜਿਸ ਕੋ ਸਨੋਰੀ ਦਾ ਇੰਟਰਵਿਊ ਪੰਜਾਬ ਦੇ ਵਿੱਚ ਹੈ ਮੈਨੂੰ ਲੱਗਦਾ ਇਹਦੇ ਤੇ ਆਲਰੇਡੀ ਔਨਰੇਬਲ ਹਾਈ ਕੋਰਟ ਨੇ ਨੋਟਿਸ ਲਿਆ ਆ ਔਰ ਜਦੋਂ ਮਾਮਲਾ ਸਰਬ ਜੁਡੀਸ਼ ਹੈ ਤੇ ਉਹਦੇ ਤੇ ਬਹੁਤ ਜ਼ਿਆਦਾ ਬੋਲਣ ਦੀ ਲੋੜ ਨਹੀਂ ਜਿਹੜੀ ਰਿਪੋਰਟ ਪੰਜਾਬ ਪੁਲਿਸ ਨੇ ਰੱਖੀ ਹੋਣ ਵਾਲੇ ਟਾਈਮ 'ਚ ਆ ਜੀ ਦੇਖੋ ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ ਔਰ ਗੁਰੂ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰ ਵੀ ਕਰਦੇ ਆ ਕਿ ਉਹਨਾਂ ਨੇ ਲੋਕ ਸਭਾ ਦੇ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਕਿਉਂਕਿ ਉਸ ਤੋਂ ਬਾਅਦ ਮੈਂ ਪਹਿਲੀ ਵਾਰ ਆਇਆ ਗੁਰੂ ਸਾਹਿਬ ਦਾ ਕੋਟਾਨਾ ਵੀ ਕਰਨਾ ਹੈ ਔਰ ਇਸ ਵਾਰ ਨੇ ਨਾਲ ਇੱਥੇ ਕੁਝ ਸਮਾਗਮ ਵੀ ਸੀਗੇ ਉਹਨਾਂ 'ਚ ਵੀ ਸ਼ਿਰਕਤ ਕਰਨੀ ਹੈ ਜਲੰਧਰ ਜਿੱਥੇ ਚੋਣ ਦਾ ਰਿਜ਼ਲਟ ਆ ਕਿ ਉਹ ਤੋਂ ਦੇਖੋ ਜਲੰਧਰ ਦੇ ਚੋਣਾਂ ਨੂੰ ਲੈ ਕੇ ਕਿਉਂਕਿ ਸਾਹੀ ਕਾਫੀ ਦਿਨ ਉੱਥੇ ਲਾਏ ਆ ਇਹ ਬੇਸ਼ੱਕ ਨਹੀਂ ਕਿ ਜਲੰਧਰ ਦੇ ਲੋਕਾਂ ਤੇ ਇਲੈਕਸ਼ਨ ਥੋਪਿਆ ਗਿਆ ਹੈ ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਵੀ ਹੈ ਔਰ ਇਹ ਪੂਰੀ ਚੋਣ ਜਿਹੜੀ ਹੈ ਹਿੰਦੀ ਡੇਟਾ ਦੇ ਕਿਰਦਾਰ ਨੂੰ ਲੈ ਕੇ ਪੂਰੀ ਹੋਈ ਹੈ ਜਿਹਦੇ ਚ ਕਿਤੇ ਨਾ ਕਿਤੇ ਆਵਾਮੀ ਪਾਰਟੀ ਦੇ ਜਿਹੜੇ ਮਹਿੰਦਰ ਭਾਗ ਦੇ ਦੀ ਹੈ ਉਹਨਾਂ ਦੀ ਰਾਜਨੀਤੀ ਬੜੀ ਸਾਫ਼ ਸੁਥਰੀ ਰਹੀ ਹੈ ਉਹਨਾਂ ਦੇ ਫਾਦਰ ਸਾਹਿਬ ਵੀ ਮੰਤਰੀ ਰਹੇ ਆ ਔਰ ਚਾਹੇ ਕਾਂਗਰਸ ਦੇ ਹੋਣ ਚਾਹੇ ਭਾਜਪਾ ਦੇ ਉਹਨਾਂ ਤੇ ਬਹੁਤ ਤਰ੍ਹਾਂ ਦੇ ਅਲੀਗੇਸ਼ਨ ਸ਼ੈਲ ਚ ਲੱਗਦੇ ਆ ਔਰ ਮਾਰਜੋਕ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਬੜਾ ਸਵਾਲ ਲਾਇਆ ਹੈ ਸਾਨੂੰ ਬੜੀ ਉਮੀਦ ਹੈ ਕਿ ਵੱਡੇ ਮਾਰਜਿਨ ਨਾਲ ਜਲੰਧਰ ਵੈਸਟ ਦੇ ਲੋਕ ਜਿਹੜੇ ਆ ਮਹਿੰਦਰ ਭਾਗ ਦੇ ਜੀ ਨੂੰ ਜਿਤਾ ਕੇ ਆਵਾਮੀ ਪਾਰਟੀ ਨੂੰ ਜਿੱਤ ਕਰਦੇ ਤੇ ਅਸੀਂ ਪਾਰਟੀਆਂ ਨੂੰ ਆਵਾਮ ਹਾਂਜੀ ਚੋਂ ਫਾਪੇ ਆ ਜਾਣੇ ਫਰਸ਼ ਨੋਇਲਾ ਇੰਟਰਵਿਊ ਪੰਜਾਬ ਦੇ ਵਿੱਚ ਹੈ ਮੈਨੂੰ ਲੱਗਦਾ ਇਹਦੇ ਤੇ ਆਲਰੇਡੀ ਔਨਰੇਬਲ ਹਾਈ ਕੋਰਟ ਨੇ ਨੋਟਿਸ ਲਿਆ ਆ ਔਰ ਜਦੋਂ ਮਾਮਲਾ ਸਰਬ ਜੁਡੀਸ਼ੀਅਟ ਦੇ ਉੱਤੇ ਬਹੁਤ ਜ਼ਿਆਦਾ ਬੋਲਣ ਦੀ ਲੋੜ ਨਹੀਂ ਜਿਹੜੀ ਰਿਪੋਰਟ ਪੰਜਾਬ ਪੁਲਿਸ ਨੇ ਰੱਖੀ ਆਉਣ ਵਾਲੇ ਟਾਈਮ 'ਚ